ਇੱਕ ਦੂਜੇ ਨੂੰ ਦੇ ਨਾਲ ਖੜਨਾ ਪੈਣਾ, ਕਿਉਂਕਿ ਜਿਵੇਂ ਦੇਖਦੇ ਆਪਾਂ ਵੱਡੇ ਵੱਡੇ ਡੀ ਮਾਰਟ ਆ ਗਏ, ਰਿਲਾਇੰਸ ਸਟੋਰ ਆ ਗਏ, ਇਹਨਾਂ ਨੇ ਇਹ ਛੋਟੇ ਦੁਕਾਨਦਾਰ ਨੂੰ ਖਤਮ ਕਰ ਦੇਣੇ ਨੇ। ਜਿਵੇਂ ਕਿਸਾਨਾਂ ਨੂੰ ਖਤਮ ਕਰ ਦੇਣਾ ਇਹਨਾਂ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੇ। ਜੇ ਤਿੰਨ ਕਾਨੂੰਨ ਆਪਾਂ ਵਾਪਸ ਨਹੀਂ ਕਰਾਏ ਹੁੰਦੇ ਤਾਂ ਇੱਥੇ ਵੱਡੇ ਵੱਡੇ ਹਜ਼ਾਰ ਹਜ਼ਾਰ ਏਕੜ ਦੇ ਵੱਡੇ ਵੱਡੇ ਫਾਰਮ ਬਣਨੇ ਸੀ।
ਸਰ, ਜਿਸ ਤਰ੍ਹਾਂ ਕਿ ਲੰਮਾ ਸਮਾਂ ਹੋ ਗਿਆ, ਕਈ ਦਿਨ ਦੀ ਜੱਦੋ-ਜਹਿਦ ਚੱਲਦੀ ਵੀ ਦੋਰਾਹਾ ਸ਼ਹਿਰ ਜਿਹੜੀ ਸਰਹੰਦ ਨਹਿਰ ਹੈ ਜਿਹਨੂੰ ਆਪਾਂ ਗੱਲ ਕਰਦੇ ਹਾਂ ਵੀ ਪੱਕੀ ਕਰਨ ਦਾ ਮਾਮਲਾ ਬੜਾ ਗੰਭੀਰ ਹੋਇਆ ਸੀ, ਅੱਜ ਕਿਹੜੀਆਂ ਸ਼ਰਤਾਂ ਦੇ ਆਧਾਰ ਤੇ ਸਹਿਮਤੀ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸਾਡੀ ਇੱਥੇ ਚੀਫ ਆਏ ਸੀ ਨਹਿਰੀ ਵਿਭਾਗ ਦੇ ਤੇ ਦੂਸਰੇ ਸੀਗੇ ਆਪਣੇ ਮਾਈਨਿੰਗ ਦੇ ਚੀਫ, ਉਹਨਾਂ ਨਾਲ ਜੋ ਗੱਲਬਾਤ ਹੋਈ ਆਪਣੇ ਦੋਰਾਹਾ ਸ਼ਹਿਰ ਤੋਂ ਵੀ ਐਮਸੀ ਸਾਹਿਬਾਨ ਦਾ ਬੜਾ ਸਹਿਯੋਗ ਸੀ, ਉਹਨਾਂ ਦੇ ਜੋ ਵਿਚਾਰ ਸੀ ਉਹਨਾਂ ਦੇ ਮੁਤਾਬਕ ਅਸੀਂ ਇਸ ਕੰਮ ਨੂੰ ਨੇਪਰੇ ਚਾੜਿਆ। ਪਰ ਅਸੀਂ ਜਥੇਬੰਦੀ ਤੌਰ ਤੇ ਇਹਨੂੰ ਨਹਿਰ ਪੱਕੀ ਕਰਨ ਦੇ ਪਹਿਲਾਂ ਵੀ ਖਿਲਾਫ ਸੀ, ਅੱਜ ਵੀ ਖਿਲਾਫ ਆ। ਇਹਨਾਂ ਦੀਆਂ ਡਿਮਾਂਡਾਂ ਜੋ ਪੰਚ ਸਰਪੰਚ ਸੀਗੇ, ਇਹਨਾਂ ਦੀ ਡਿਮਾਂਡ ਮੁਤਾਬਕ ਜਿਵੇਂ ਇਹਨਾਂ ਨੇ ਡਿਮਾਂਡ ਰੱਖੀ ਵੀ ਉਹਦੇ ਵਿੱਚ ਕੰਕਰੀਟ ਵਾਲੀ ਦੇ ਵਿੱਚ ਖੋਲ ਰੱਖੇ ਜਾਣ ਤਾਂ ਕਿ ਸੀਪਿੰਗ ਨਾ ਘਟੇ, ਉਸ ਮੁਤਾਬਕ ਤੇ ਇਹਨਾਂ ਨੇ ਸਹਿਮਤੀ ਦੇ ਦਿੱਤੀ। ਪਰ ਅਸੀਂ ਅੱਜ ਵੀ ਖਿਲਾਫ ਆ, ਪਹਿਲਾਂ ਵੀ ਖਿਲਾਫ ਸੀ, ਜੇ ਗਾਂਹ ਨੂੰ ਪੱਕੀ ਹੁੰਦੀ ਆ ਫਿਰ ਵੀ ਖਿਲਾਫ।
ਗੱਲ ਕਰਦੇ ਜੀ, ਹੁਣੇ ਤੁਸੀਂ ਗੱਲ ਕਹੀ ਕਿ ਐਮਸੀਆਂ ਦੇ ਦਿਸ਼ਾ ਨਿਰਦੇਸ਼ ਤੇ ਜਾਂ ਵਿਚਾਰ ਚਰਚਾ ਤੇ ਸਹਿਮਤੀ ਬਣਾਈ ਗਈ, ਪਰ ਤੁਹਾਡੀ ਸੰਸਥਾ ਜਾਂ ਤੁਹਾਡੀ ਆਰਗੇਨਾਈਜੇਸ਼ਨ ਸਹਿਮਤ ਨਹੀਂ ਹੈ। ਪਰ ਜਦ ਇਸ ਕੰਮ ਦੀ ਸ਼ੁਰੂਆਤ ਕੀਤੀ ਗਈ ਸੀ, ਬੀੜਾ ਚੱਕਿਆ ਗਿਆ ਸੀ, ਤਾਂ ਤੁਹਾਡੇ ਜਥੇਬੰਦੀ ਵੱਲੋਂ ਚੱਕਿਆ ਗਿਆ ਸੀ, ਫਿਰ ਅੱਜ ਕਿਹੜੇ ਆਧਾਰ ਤੇ ਇਹਨੂੰ ਨਿਬੇੜਿਆ ਗਿਆ ਜੀ?
ਦੇਖੋ, ਉਹ ਅਸੀਂ ਇਲਾਕਾ ਨਿਵਾਸੀਆਂ ਦੇ ਕਹਿਣ ਦੇ ਮੁਤਾਬਕ ਹੀ ਬੀੜਾ ਚੁੱਕਿਆ ਸੀ। ਪਿੱਛੇ ਵੀ ਜਦੋਂ ਸਮਰਾਲਾ ਵਿੱਚ ਕਿਤੇ ਮੀਟਿੰਗ ਹੋਈ ਉੱਥੇ ਵੀ, ਤੇ ਇਧਰੋਂ ਫਿਰ ਕਹਿਣ ਲੱਗੇ ਜੀ ਤੁਸੀਂ ਸਾਡੀ ਆਵਾਜ਼ ਨਹੀਂ ਚੱਕਦੇ। ਆਵਾਜ਼ ਚੱਕੀ ਇਹਨਾਂ ਨੂੰ, ਇਹ ਸਾਡੇ ਸਹਿਯੋਗ ਨਾਲ ਅੱਗੇ ਆਏ। ਇਸ ਕਰਕੇ ਜੋ ਇਹਨਾਂ ਨੇ ਚਾਹਿਆ, ਜੋ ਦੋਰਾਹਾ ਸ਼ਹਿਰ ਆ ਜਿਹੜਾ ਬਿਲਕੁਲ ਨਹਿਰ ਦੇ ਕੰਢੇ ਵਸਿਆ ਹੋਇਆ, ਜ਼ਿਆਦਾ ਡਿਮਾਂਡਾਂ ਇਹਨਾਂ ਦੀਆਂ ਨੇ, ਤੇ ਉਸ ਕਰਕੇ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ
ਨਹਿਰ ਜਾਂਦੀ ਹੈ ਸਰਹੰਦ ਨਹਿਰ, ਇਹਨੂੰ ਪੱਕਾ ਕਰਨ ਦਾ ਮਾਮਲਾ ਲਗਾਤਾਰ ਕਈ ਦਿਨਾਂ ਦਾ ਉਲਝਿਆ ਹੋਇਆ ਸੀ। ਅੱਜ ਵੀ ਮੀਟਿੰਗ ਹੋਈ ਹੈ, ਇਸ ਤੋਂ ਪਹਿਲਾਂ ਵੀ ਕਈ ਮੀਟਿੰਗਾਂ ਹੋਈਆਂ ਸੀ, ਅੱਜ ਕੀ ਨਿਚੋੜ ਨਿਕਲਿਆ ਜੀ ਮੀਟਿੰਗ ਦਾ?
ਉਹਦੇ 'ਚ ਇਹ ਹੈਗਾ ਜੀ ਕਿ ਅਸੀਂ ਜਿਹੜਾ ਹੈਗਾ ਮਤਲਬ ਕਿਸਾਨ ਯੂਨੀਅਨ ਨਾਲ ਅੱਜ ਜਿਹੜੀ ਮੀਟਿੰਗ ਹੋਈ ਹੈ, ਠੀਕ ਹੈ, ਉਹਦੇ 'ਚ ਉਹਨਾਂ ਦਾ ਜਿਹੜਾ ਸ਼ੰਕਾ ਸੀ ਵੀ ਰੀਚਾਰਜ ਨਹੀਂ ਹੋਊਗਾ, ਠੀਕ ਹੈ, ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਹੈ ਵੀ ਇੱਕ ਤਾਂ ਪਹਿਲਾਂ 226 ਫੁੱਟ ਸੀ, ਹੁਣ ਤਕਰੀਬਨ 250 ਫੁੱਟ ਇੱਕ ਤਾਂ ਬੈੱਡ ਵਿਡਥ ਵੱਧ ਗਈ ਹੈ। ਉਹਦੇ ਨਾਲ ਰੀਚਾਰਜ ਜਿਹੜਾ ਹੈਗਾ ਉਹ ਘਟੂਗਾ ਨਹੀਂ, ਸਗੋਂ ਵਧੂਗਾ, ਠੀਕ ਹੈ। ਫਿਰ ਵੀ ਮਤਲਬ ਕਿ ਉਹਨਾਂ ਦੀ ਜਿਹੜੀ ਡਿਮਾਂਡ ਸੀਗੀ ਵੀ ਸਾਈਡਾਂ ਤੋਂ ਵੀ ਹੋਵੇ, ਤਾਂ ਉਹ ਵੀ ਅਸੀਂ ਪ੍ਰੋਵੀਜ਼ਨ ਐਜ਼ ਪਰ ਡਿਜ਼ਾਈਨ ਕਰ ਰਹੇ ਹਾਂ। ਇਸ ਕਰਕੇ ਇਹ ਮਾਮਲਾ ਜਿਹੜਾ ਰਿਜ਼ੋਲਵ ਹੋ ਗਿਆ। ਤੇ ਮੈਂ ਸਪੈਸ਼ਲੀ ਚੰਡੀਗੜ੍ਹ ਤੋਂ ਇਸੇ ਕੰਮ ਲਈ ਆਇਆ ਸੀਗਾ ਤਾਂ ਕਿ ਇਹਨਾਂ ਦੇ ਜਿਹੜੇ ਸ਼ੰਕੇ ਨੇ ਉਹ ਦੂਰ ਕਰ ਸਕੀਏ। ਦੂਜੀ ਗੱਲ ਇਹ ਹੈ ਕਿ ਉਹਨਾਂ ਦੀ ਕੁਝ ਹੋਰ ਡਿਮਾਂਡ ਸੀਗੀਆਂ, ਜਿਵੇਂ ਕਿਤੇ ਲਿਫਟ ਸਕੀਮ ਲੱਗਣੀ ਹੈ ਜਾਂ ਕਿਤੇ ਉਹਨਾਂ ਨੂੰ ਡਰਿੰਕਿੰਗ ਲਈ ਪਾਣੀ ਚਾਹੀਦਾ ਹੈ, ਤੇ ਉਹ ਸਾਨੂੰ ਡਿਪਾਰਟਮੈਂਟ ਨੂੰ ਜਿਹੜਾ ਹੈਗਾ ਇਨ ਰਾਈਟਿੰਗ ਲਿਖ ਕੇ ਦੇਣਗੇ ਤੇ ਉਹਨਾਂ ਦੇ ਉਹ ਵੀ ਅਸੀਂ ਰਿਜ਼ੋਲਵ ਕਰਾਂਗੇ।
ਚੀਫ ਸਾਹਿਬ, ਇੱਕ ਗੱਲ ਕਰਦੇ ਜੀ, ਲੰਮੇ ਸਮੇਂ ਤੋਂ ਮੇਰੀ ਤੁਹਾਡੇ ਅਧਿਕਾਰੀਆਂ ਨਾਲ ਚਰਚਾ ਦਾ ਵਿਸ਼ਾ ਚੱਲਿਆ, ਜਿਸ ਤਰ੍ਹਾਂ ਕਿ ਨਹਿਰ ਰੋਕੀ ਗਈ ਹੈ, 21 ਦਿਨ ਲਈ ਬੰਦ ਕੀਤੀ ਗਈ ਹੈ ਜੀ, ਪਰ ਨਹਿਰ ਦੇ ਵਿੱਚੋਂ ਖਨਨ ਮਾਫੀਆ ਜਿਹੜਾ ਕਿ ਰੇਤਾ ਚੋਰੀ ਕਰ ਰਿਹਾ ਹੈ। ਮੇਰੀ ਐਕਸੀਅਨ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਕਿ ਅਸੀਂ ਆਪਣੇ ਤੌਰ ਤੇ ਜਿਹੜੀ ਕਾਰਵਾਈ ਕਰ ਸਕਦੇ ਹਾਂ ਉਹ ਕਰੀ ਹੈ ਤੇ ਇਸ ਤੋਂ ਬਾਅਦ ਮਾਈਨਿੰਗ ਡਿਪਾਰਟਮੈਂਟ ਨੂੰ ਭੇਜ ਦਿੱਤੀ, ਪਰ ਨਾ ਉਹ ਖਨਨ ਰੁਕਿਆ ਨਾ ਚੋਰੀ ਰੁਕੀ।
ਜੀ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਸ ਤਰ੍ਹਾਂ ਹੈਗਾ, ਤੁਸੀਂ ਇਹ ਮੇਰੇ ਧਿਆਨ 'ਚ ਲਿਆਂਦਾ, ਮੈਂ ਅੱਜ ਹੀ ਆਪਣੇ ਅਧਿਕਾਰੀਆਂ ਨਾਲ ਗੱਲ ਕਰੂੰਗਾ ਵੀ ਇਹ ਮੈਟਰ ਕੀ ਹੈਗਾ, ਕਿਉਂਕਿ ਜੋ ਮੇਰੇ ਵੱਲੋਂ ਕਾਰਵਾਈ ਹੋਣੀ ਹੈ ਉਹ ਅਸੀਂ ਬਿਲਕੁਲ ਕਰਾਂਗੇ, ਔਰ ਨਾ ਹੀ ਜੇ ਨਹਿਰ ਬੰਦ ਪਈ ਹੈ, ਜੇ ਉੱਥੇ ਰੇਤਾ ਨਿਕਲ ਰਿਹਾ ਹੈ, ਠੀਕ ਹੈ, ਤਾਂ ਉਹ 'ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਸਾਈਡਾਂ ਤੋਂ ਤੁਸੀਂ ਦਿੱਤੀਆਂ ਅਪਰੂਵਲਸ ਦਿੱਤੀਆਂ ਨੇ ਕੁਛ ਖੇਤਾਂ ਦੇ ਵਾਸਤੇ, ਉਹ ਕਿਹੜੀ ਕਿਹੜੀਆਂ ਅਪਰੂਵਲਸ ਨੇ, ਕੀ ਕੀ ਉਹਦੀਆਂ ਕੰਡੀਸ਼ਨਸ ਨੇ ਸਰ?
ਕਿਹੜੀ ਦੀ ਗੱਲ ਕਰਦੇ?
ਜੋ ਵਾਟਰ ਲੈਣ ਵਾਸਤੇ ਜੋ ਅਪਰੂਵਲਸ ਦੀ ਗੱਲ ਚੱਲੀ ਸੀਗੀ ਵੀ ਅਸੀਂ ਅਪਰੂਵਲ।
ਨਹੀਂ, ਉਹ ਤਾਂ ਕੁਝ ਲਿਫਟ ਸਕੀਮਾਂ ਨੇ ਜਿੱਥੇ ਕਿ ਪਾਣੀ, ਕਿਉਂਕਿ ਨਹਿਰ ਜਿਹੜੀ ਕਟਿੰਗ ਦੇ ਵਿੱਚ ਹੈ, ਜ਼ਮੀਨ ਉੱਚੀ ਆਸੇ ਪਾਸੇ ਦੀ, ਉੱਥੇ ਜਿਹੜਾ ਹੈਗਾ ਪਾਣੀ ਨਹੀਂ ਲੱਗ ਸਕਦਾ, ਤਾਂ ਉੱਥੇ ਪਾਣੀ ਜਿਹੜਾ ਹੈਗਾ ਅਸੀਂ ਤਾਂ ਵੱਧ ਤੋਂ ਵੱਧ ਲੋਕਾਂ ਨੂੰ ਪਾਣੀ ਦੇਣਾ ਹੈ ਜੀ, ਠੀਕ ਹੈ, ਉੱਥੇ ਅਸੀਂ ਲਿਫਟ ਸਕੀਮਾਂ ਜਿਹੜੀਆਂ ਹੈਗੀਆਂ ਲਗਾ ਰਹੇ ਹਾਂ।
ਤੇ ਸਾਈਡਾਂ ਤੋਂ ਕੋਈ ਮਤਲਬ ਜਗ੍ਹਾ ਰੱਖ ਰਹੇ ਹੋ ਜਿਸ ਨਾਲ ਵਾਟਰ ਰੀਚਾਰਜ ਹੋਵੇ?
ਨਹੀਂ, ਇਸ ਤਰ੍ਹਾਂ ਹੈਗਾ ਕਿ ਰੀਚਾਰਜ ਜਿਹੜਾ ਹੈਗਾ ਮੈਕਸਿਮਮ ਉਹ ਬੈੱਡ ਲੈਵਲ ਤੋਂ ਹੁੰਦਾ, ਬੈੱਡ ਅਸੀਂ ਇਨਲਾਈਨ ਰੱਖ ਰਹੇ ਹਾਂ। ਉਹੀ ਅਸੀਂ ਜਿਹੜੇ ਕਿਸਾਨ ਉਹਨਾਂ ਨੇ ਇਹੀ ਬੇਨਤੀ ਕੀਤੀ ਔਰ ਉਹ ਇਸ ਗੱਲ ਤੇ ਮਤਲਬ ਕਿ ਉਹਨਾਂ ਨੇ ਚਲੋ ਐਗਰੀ ਕਰ ਗਏ ਹੈ, ਠੀਕ ਹੈ, ਤੇ ਅਤੇ ਫਸਟ ਫੇਜ਼ ਦਾ ਕੰਮ ਚੱਲਣਾ ਹੈ।
ਸਰ, ਜਿਹੜੀ ਬੈੱਡ ਦੀ ਵਿਡਥ ਆ ਉਹ ਕਿੰਨੀ ਵਧਾਈ ਗਈ ਹੈ?
ਬੈੱਡ ਦੀ ਪਹਿਲਾਂ 226 ਫੁੱਟ ਸੀ, ਤਕਰੀਬਨ 250 ਫੁੱਟ ਕੀਤੀ ਹੈ।
ਠੀਕ ਹੈ।
ਜੀ।
ਚੀਫ ਸਾਹਿਬ, ਗੱਲ ਕਰਦੇ ਹਾਂ ਜੀ, ਇੱਕ ਛੋਟਾ ਜਿਹਾ ਸਵਾਲ ਸੀ, ਜਿਸ ਤਰ੍ਹਾਂ ਕਿਸਾਨ ਜਥੇਬੰਦੀ ਦੀ ਮੰਗ ਸੀ, ਸ਼ਹਿਰ ਨੂੰ ਲੈ ਕੇ ਵੀ ਸੀ, ਵਾਟਰ ਰੀਚਾਰਜਿੰਗ ਦੀ ਸੀ, ਹੁਣੇ ਇੱਕ ਚਰਚਾ ਚੱਲ ਰਹੀ ਸੀ ਕਿ ਪੈਪਾਂ ਪਾ ਕੇ ਵਾਟਰ ਰੀਚਾਰਜਿੰਗ ਨੂੰ ਡਿਵੈਲਪ ਕੀਤਾ ਜਾਏਗਾ। ਹੁਣ ਕਿਹੜੀਆਂ ਸ਼ਰਤਾਂ ਦੇ ਆਧਾਰ ਤੇ ਜਿਹੜੀ ਆਪਸੀ ਸਹਿਮਤੀ ਬਣੀ ਹੈ?
ਨਹੀਂ, ਇਸ ਤਰ੍ਹਾਂ ਹੈਗਾ ਜੀ, ਜਿੱਥੇ ਜਿੱਥੇ ਲੋੜ ਹੋਊਗੀ, ਵੈਸੇ ਤਾਂ ਲੋੜ ਪੈਣੀ ਨਹੀਂ ਹੈ। ਅਸੀਂ ਤਾਂ ਡਿਪਾਰਟਮੈਂਟ ਤਾਂ ਇਵਨ ਕਿ ਜਿਹੜੇ ਪਿੰਡਾਂ ਦੇ ਛੱਪੜ ਨੇ ਉੱਥੋਂ ਰੀਚਾਰਜ ਹੋਵੇ, ਉਹ ਵੀ ਸਾਡੀ ਸਕੀਮ ਚੱਲ ਰਹੀ ਹੈ, ਠੀਕ ਹੈ, ਜਿੱਥੇ ਕਿਤੇ ਲੋੜ ਹੋਊਗੀ ਤਾਂ ਰੀਚਾਰਜ ਸਕੀਮ ਲਾ ਦਾਂਗੇ, ਕੋਈ ਦਿੱਕਤ ਨਹੀਂ।
ਸਰ, ਗੱਲ ਕਰਦੇ ਹਾਂ, ਕਈ ਪਿੰਡਾਂ ਦੇ ਨੁਮਾਇੰਦੇ ਸਰਪੰਚ ਪਹੁੰਚੇ ਸੀ, ਕੀ ਪਿੰਡਾਂ ਤੋਂ ਮੰਗ ਕੀਤੀ ਗਈ ਹੈ ਜੀ ਇੱਦਾਂ ਦੀਆਂ ਲੋਕੇਸ਼ਨਾਂ ਦੀ ਜੀ?
ਨਹੀਂ, ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਨਹੀਂ ਕਿਹਾ, ਪਿੰਡਾਂ ਦੇ ਵਿੱਚ ਜਿਹੜਾ ਹੈਗਾ ਅਸੀਂ ਆਪ ਕੰਟੈਕਟ ਕਰ ਰਹੇ ਹਾਂ, ਜਿਵੇਂ ਛੱਪੜਾਂ ਰਾਹੀਂ ਰੀਚਾਰਜ ਹੋ ਰਿਹਾ, ਠੀਕ ਹੈ।
ਕਿ ਜਿਹਨਾਂ ਨੂੰ ਪਾਣੀ ਇਸ ਨਹਿਰ ਦਾ ਚਾਹੀਦਾ ਹੈ। ਅਸੀਂ ਇੱਕ ਸਕੀਮ ਲਾ ਚੁੱਕੇ ਹਾਂ, ਚਾਰ ਸਕੀਮਾਂ ਹੋਰ ਅਪਰੂਵਡ ਪਈਆਂ, ਜਿਹੜੀਆਂ ਤੁਸੀਂ ਕਹੋਗੇ ਪਹਿਲਾਂ ਲਾਉਣੀ, ਉਹ ਪਹਿਲਾਂ ਲਾ ਦਿਓ।
ਉਹ ਹਜੇ ਚੱਲੀ ਨਹੀਂ ਜੀ।
ਉਹ ਸਰ ਚੱਲੀ ਨਹੀਂ ਹੈ, ਬਟ ਸਰਕਾਰ ਨੇ ਦੇਖੋ 5 ਕਰੋੜ ਰੁਪਇਆ ਲਾਇਆ ਉਸ ਤੇ। ਉਹ ਸਰਕਾਰ ਦਾ ਕੰਮ ਹੈ ਚਲਾਉਣਾ। ਕਦੀ ਇਹ ਹੁੰਦਾ ਕਿ ਸਰਕਾਰ ਬੱਸਾਂ ਲੈ ਲੇ ਤੇ ਮੁੜ ਕੇ ਉਹ ਖੜੀਆਂ ਕਰ ਦੋ, ਅਸੀਂ ਲੋੜ ਨਹੀਂ ਹੈ ਸਾਨੂੰ। ਅਸੀਂ ਤਾਂ ਸਾਡੀ ਚਲਾਉਣੀ ਸਾਡੀ ਮਜਬੂਰੀ ਹੈ।
ਸਰਕਾਰ ਨੇ ਤਾਂ ਸਾਨੂੰ ਵਾਅਦੇ ਕਰ ਕਰ ਰਜਾਇਆ ਪਿਆ ਜੀ ਮੂੰਗੀ ਤੇ ਹਜ਼ਾਰ ਬੀਬੀਆਂ ਨੂੰ ਪਾਸ ਆ, ਇਹ ਸਰਕਾਰ ਦਾ ਦੁਬਾਰਾ ਦੀ ਗੱਲ
ਦੇਖੋ, ਉਹਦਾ ਬਿਜਲੀ ਦਾ ਕਨੈਕਸ਼ਨ ਦਾ ਕੀ ਬਿਜਲੀ ਦੇ ਕਨੈਕਸ਼ਨ
ਉਹਦੀ ਬਿਜਲੀ ਦਾ ਕਨੈਕਸ਼ਨ ਆਉਣ ਵਾਲਾ ਹੈ, ਇਹਦੀ ਨਾ ਜੀ ਉਹ ਕਨੈਕਟੀਵਿਟੀ ਕਰ ਰਹੇ ਆ ਬੰਦੀ ਦੇ ਦੌਰਾਨ ਹੀ ਕਨੈਕਟੀਵਿਟੀ ਹੋਣੀ ਸੀ। ਹੁਣ ਜੇ ਦੇਖੋ
ਤੇ ਬਿਜਲੀ ਦੇ ਕਨੈਕਸ਼ਨ ਨੂੰ ਕਿੰਨਾ ਟਾਈਮ ਲੱਗੂਗਾ?
ਉਹ ਸਰ ਮਤਲਬ ਇੱਕ ਮਹੀਨੇ ਦੇ ਅੰਦਰ ਹੋ ਜਾਏਗਾ।
ਤੁਸੀਂ ਫਾਈਲ ਭੇਜੋ, ਮੈਂ ਆਪਾਂ ਗਵਰਨਮੈਂਟ ਨੂੰ ਭੇਜ ਦਿੰਦੇ ਹਾਂ। ਇੱਕ ਮਹੀਨੇ ਦੇ ਅੰਦਰ ਅੰਦਰ ਚਲਾ ਸਕਦੇ ਸਕੀਮ?
ਹੋ ਜਾਏਗੀ।
ਬਾਕੀ ਤਾਂ ਤਿਆਰ ਹੈ ਸਾਰਾ। ਲਓ ਜੀ, ਲਿਆਓ ਮੈਨੂੰ, ਜਿੱਥੇ ਸਾਈਨ ਕਰਾਉਣੇ, ਮੇਰਾ ਅੰਗੂਠਾ ਲਾਉਣਾ, ਜਿੱਥੇ ਲਾਉਣਾ ਮੈਨੂੰ ਲਿਆਓ, ਮੈਂ
ਇੱਕ ਮਿੰਟ, ਗੁੱਸਾ ਨਾ ਕਰਿਓ। ਕਿਸੇ ਅਫਸਰ ਨੇ ਜੇਬ ਚੋਂ ਨਹੀਂ ਦੇਣੇ। ਅਗਰ ਸਰਕਾਰ ਤੁਹਾਨੂੰ ਫੰਡ ਦਊਗੀ, ਤੁਸੀਂ ਤਾਂ ਕਰਨਾ।
ਬਾਬਾ ਜੀ, ਬਾਬਾ ਜੀ, ਬਿਜਲੀ ਦੇ
ਸੁਣ ਤਾਂ ਲਓ ਜੀ, ਜਿੰਨੇ ਉਹਨੇ ਸਾਨੂੰ ਰਜਾ ਤਾ BhagwantMaan ਨੇ।
ਮੇਰੀ ਇੱਕ ਗੱਲ ਸੁਣਿਓ ਯਾਰ, ਜਿਹੜੀ ਹੁਣ ਚੀਫ ਸਾਹਿਬ ਗੱਲ ਕਰਦੇ ਆ, ਉਹ ਤਾਂ ਤੁਹਾਨੂੰ ਰਿਟਨ ਕਹਿੰਦੇ ਵੀ ਇਹਨਾਂ ਨੇ ਪਹਿਲਾਂ ਐਕਸੀਅਨ ਸਾਹਿਬ ਤੋਂ ਪੁੱਛਿਆ ਵੀ ਮਹੀਨੇ 'ਚ ਅਸੀਂ ਇਹਨੂੰ ਚਾਲੂ ਕਰ ਦਾਂਗੇ, ਵੀ ਲੈ ਮੈਂ ਰਿਟਨ ਦਿੰਦਾ। ਮੈਂ ਤੁਹਾਨੂੰ ਅਗਲੀ ਗੱਲ ਵੀ ਦੱਸ ਦਿੰਦਾ, ਜਿਹੜੇ ਕ੍ਰਿਸ਼ਨ ਕੁਮਾਰ ਸਰ ਨੇ ਇਹ ਸਰ ਨਾਲ ਲੈ ਕੇ ਜਾਣਾ, ਉਹ ਮੇਰੇ ਖਿਆਲ ਹੈ
ਬਾਈ ਹੈਂਡ ਕਰਾ ਕੇ
ਮੇਰੇ ਖਿਆਲ ਹੈ 20 ਮਿੰਟਾਂ 'ਚ ਸੀਐਮ ਸਾਹਿਬ ਤੋਂ ਕਰਾ ਕੇ ਲੈ ਜਾਣਗੇ।
ਉਹ 30 ਮਿੰਟ, ਇਹ 30 ਦਿਨ ਇਹ ਕਹਿ ਰਹੇ ਆ, ਮੈਂ 30 ਦਿਨ।
ਉਹ ਸੈਂਟਰ ਦਾ ਵੀ ਰੌਲਾ ਪੈਸੇ ਲਿਆਏ ਆਪਣਾ ਪਾਣੀ ਵਧਾਉਣ ਦੀ।
ਤੁਹਾਡੀ ਰਿਪੋਰਟ ਮੁਤਾਬਕ ਇੱਕ ਤੁਹਾਡਾ ਲਿਫਟ ਪੰਪ 100 ਏਕੜ ਤੋਂ ਵੱਧ ਏਰੀਆ ਕਵਰ ਨਹੀਂ ਕਰੂਗਾ। 100 ਏਕੜ ਕਵਰ ਕਰਦਾ।
ਜਿੱਥੇ ਤੁਹਾਡਾ ਭਾਈਚਾਰਾ ਜਿੰਨਾ ਬਣਦਾ ਹੈ, ਜਿੰਨੀ ਵੱਡੀ ਮੋਟਰ ਲਾਉਣੀ ਤੁਸੀਂ ਦੇ ਦਿਓ ਸਾਨੂੰ ਬਣਾ ਕੇ। ਦੋ ਪਿੰਡ
ਤੁਹਾਡੀਆਂ ਰਿਪੋਰਟਾਂ ਸਾਡੇ ਕੋਲ ਹੋ ਜਾਏ।
ਪਹਿਲਾਂ ਸਾਨੂੰ ਪੰਪ ਲਾ ਦਿਓ, ਅਗਲੇ ਸਾਲ ਪੱਕੀ ਕਰ ਲਿਓ।
ਪੰਪ ਲੱਗ ਗਏ ਜੀ।
ਨਹੀਂ, ਇੱਕ ਪਿੰਡ ਨੂੰ ਲਾ ਕੇ ਥੋੜ੍ਹਾ ਹੁੰਦਾ ਜੀ, ਉਹ ਵੀ ਥੋੜ੍ਹਾ ਚੱਲਿਆ।
ਯਾਰ ਗੱਲ ਸੁਣੋ।
ਇੱਕ ਸਕੀਮ
ਜੇ ਪਾਣੀ ਵਧਾਉਣਾ ਹੈ, ਇਹ ਪੈਸੇ ਸੈਂਟਰ ਨੇ ਇੱਕ ਵਾਰੀ ਇਹ ਲਿਆਏ ਖਿੱਚ ਖੁੱਚ ਕੇ, ਸਾਹਿਬ ਬੈਠੇ ਆ।
ਖਾਲੀ ਕਾਗਜ਼ ਤੇ ਮੇਰੇ ਸਾਈਨ ਕਰਾਉਣੇ ਆ, ਲਿਆਓ, ਮੈਂ ਹੁਣੇ ਕਰ। ਪਰ ਜਿਹੜੇ ਮੈਂ ਕਾਗਜ਼ ਸਾਈਨ ਕਰਤੇ ਨਾ ਜੀ, ਉਹ ਮੈਂ ਕੰਮ ਕਰਕੇ ਦਊਂਗਾ, ਮੇਰਾ ਵਾਅਦਾ ਹੈ ਤੁਹਾਡਾ।
ਇੱਕ ਗੱਲ ਕਲੀਅਰ ਕਰ ਲਿਓ, ਜਿੰਨਾ ਪੋਰਸ਼ਨ ਹੁਣ ਬਣ ਰਿਹਾ ਜੀ, ਇਹਦੀ ਤਾਂ ਸਫਾਈ ਸਾਨੂੰ ਪਤਾ ਹੋਊਗੀ। ਜਿਹੜੀ ਅੱਗੇ ਆ ਰੋਪੜ ਤੱਕ, ਕੀ ਉਹਦੀ ਵੀ ਸਫਾਈ ਹੋਣ ਤੋਂ ਬਾਅਦ ਪਾਣੀ ਛੱਡਿਆ ਜਾਊਗਾ?
ਇਹ ਹਰ
ਸਾਲ ਡਿਪਾਰਟਮੈਂਟ ਦੀਆਂ ਮਸ਼ੀਨਾਂ ਲਾਈਆਂ ਨੇ। ਹਾਂਜੀ, ਡਿਪਾਰਟਮੈਂਟ ਦੀਆਂ ਲਾਈਆਂ
ਡਿਪਾਰਟਮੈਂਟ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ।
ਅੱਠ ਮਸ਼ੀਨਾਂ ਤੁਹਾਨੂੰ ਦੇ ਦਾਂਗੇ। ਦੇਖੋ ਬਾਬਾ ਜੀ, ਤੁਹਾਡੇ ਹਵਾਲੇ ਕਰ ਦਾਂਗੇ ਮਸ਼ੀਨਾਂ, ਤੁਸੀਂ ਚਲਾਓ।
ਕੁੜੀ ਜੰਮ ਪਈ, ਬੁੜੀ ਮਰ ਗਈ, ਕੁੜੀ ਜੰਮ ਪਈ, ਟੱਬਰ ਉਹਦੇ ਦਾ ਹੁੰਦਾ। ਇਹ ਪੱਕਾ ਕਰ ਦੋ, ਉਹਦੀ ਸਫਾਈ ਨਾ ਕਰੋ ਤੁਸੀਂ, ਸਫਾਈ ਨਾ ਕਰੋ ਜੇ ਅਗਲੇ ਸਾਲ
ਤੁਸੀਂ ਇੱਕ ਕਮੇਟੀ ਬਣਾਓ, ਅਸੀਂ ਤੁਹਾਨੂੰ ਤੇਲ ਲੈ ਕੇ ਦਿੰਦੇ, ਤੁਸੀਂ ਆਪਣੀ ਆਪ ਬਣਾਓ।
ਇੱਕ ਮੇਰੀ ਬੇਨਤੀ ਹੈ ਕਿ ਜਦੋਂ ਦਾ ਆਪਣਾ ਡੈਮ ਬਣਿਆ, ਅੱਜ ਤੱਕ ਸਾਫ਼ ਹੋਇਆ ਨਾ ਕੋਈ ਨਹਿਰ ਨਾ ਡੈਮ।
ਮੈਂ ਤੁਹਾਨੂੰ ਇਹੀ ਗੱਲ ਦੱਸਣ ਲੱਗਿਆ ਸੀ, ਜਿਹੜੀਆਂ
ਉਧਰ ਤਾਂ ਸਰਕਾਰ ਪੈਸਾ ਲਾਉਂਦੀ ਨਹੀਂ ਵਰਲਡ ਬੈਂਕ ਤੋਂ ਲੈ ਕੇ ਆ, ਜਿਹੜਾ ਸਾਡਾ ਮਾੜਾ ਮੋਟਾ ਪਾਣੀ ਪੀਣ ਵਾਲਾ, ਇਧਰ ਨੂੰ ਵਰਲਡ ਬੈਂਕ ਵੀ ਦੇਖੀ ਜਾਂਦਾ ਵੀ ਚੱਕ ਚੱਕ
ਭਾਈ ਸਾਹਿਬ, ਨੀਤੀਆਂ ਨੇ।
ਇਹ ਨੀਤੀਆਂ ਨੇ ਗੈਰ ਜਾਈਆਂ ਹੋਈਆਂ ਨੇ, ਪੂਰਾ ਪੜਿਆ 14 ਸਾਡੇ ਨਾਲ ਜਾਂ ਮਰਜ਼ੀ ਡਿਸਕਸ ਕਰ ਲਿਓ ਬਹਿ ਕੇ, ਤੁਸੀਂ ਜਿੱਤ ਜਾਓ ਤਾਂ।
ਸਾਡੀਆਂ ਮੋਟਰਾਂ
ਸਾਡਾ ਪ੍ਰਧਾਨ ਦਿੰਦੇ ਆ, ਜਿਵੇਂ ਕਲਾਸ ਲਾਉਂਦੇ ਆ, ਹਰੇਕ ਮੀਟਿੰਗ 'ਚ ਸਾਨੂੰ ਸਬਜੈਕਟ ਮਿਲਿਆ ਵੀ ਇਹਦੇ ਤੇ ਪੜ੍ਹ ਕੇ ਆਓ, ਰੀਡਿੰਗ।
ਇਹਦੇ ਵਿੱਚ ਆ ਜਾਏਗਾ।
ਡਿਵੈਲਪਮੈਂਟ ਜੀ, ਕਿਸੇ ਨੂੰ ਰੁਜ਼ਗਾਰ ਵਾਲੇ ਪਾਸੇ ਲਾ ਲਓ, ਉਧਰੋਂ ਕਰਾ ਲਓ, ਨਹਿਰ ਪੱਕੀ ਕਰਕੇ ਸਾਡਾ ਪਾਣੀ ਖੋਹ ਕੇ ਕਰਨੀ ਆ।
ਨਹਿਰ ਨੂੰ ਲਾਈਨਿੰਗ ਦੀ ਲੋੜ ਨਹੀਂ ਹੈ। ਤੁਸੀਂ ਕਹਿੰਦਾ ਇਹ ਨਾ ਜਦੋਂ ਪੌਂਡਿੰਗ ਹੋ ਕੇ ਦਰਿਆ ਬਣ ਜਾਣਾ, ਉੱਥੇ ਪਾਣੀ ਖੜ ਜਾਣਾ ਹੈ, ਸਾਰੀ ਮਿੱਟੀ ਵਿੱਚ ਗਿਰ ਜਾਇਆ ਕਰਨੀ ਹੈ। ਤੁਹਾਨੂੰ ਇੱਥੇ ਉੱਥੇ ਉੱਥੇ ਮੱਛਰ ਮੱਖੀ ਇੰਨੇ ਆਏ ਨੇ, ਦੀਵਾਰ ਬਣੀ ਰਹੂਗੀ ਨਾ, ਪਾਣੀ ਸਿੱਧਾ ਹੋਊਗਾ।
ਤੁਸੀਂ ਜ਼ਿਆਦਾ ਕਹੋਗੇ ਕਿ ਅਸੀਂ ਸਾਡੀ ਤਾਂ ਜ਼ਿੰਦਗੀ ਨਿਕਲ ਗਈ 62 62 ਸਾਲ ਦੇ ਹੋ ਗਏ।
ਸਾਈਡਾਂ ਤੇ ਜਾਣਾ ਕੋਈ ਤਾਂ ਅਸੀਂ ਗੱਲ ਕਰਦੇ ਹਾਂ ਜੀ, ਅਸੀਂ ਹੋਰ ਕੀ ਕਹਿੰਦੇ?
ਦੇਖੋ, ਅਗਲੇ ਸਾਲ ਦੀ ਇਹ ਅਗਲੇ ਸਾਲ ਜਿਹੜਾ ਕੰਮ ਕੰਪੋਨੈਂਟ ਤੁਸੀਂ ਕਹੋਗੇ ਕਿ ਬੋਰਵੈਲ ਪਹਿਲਾਂ ਕਰ ਦਿਓ, ਅਸੀਂ ਉਹ ਕਰ ਦਾਂਗੇ, ਟਿਊਬਵੈਲ ਪਹਿਲਾਂ ਲਾਉਣੇ ਸੀ ਉਹ ਅਸੀਂ ਤੁਹਾਨੂੰ ਪੁੱਛ ਕੇ ਕਰਾਂਗੇ।
ਨਹੀਂ ਸਰ, ਧੱਕਾ ਅਸੀਂ ਤਾਂ ਹੁਣ ਹੱਥ ਵੀ ਜੋੜਦੇ ਦੂਤੇ ਦਾ ਅਸੀਂ ਕੁਝ ਨਹੀਂ ਕਹਿ ਸਕਦੇ।
1300 ਫੁੱਟ ਨਾਲ ਕਿੰਨੀ ਸੀਪੇਜ ਹੋ ਜਾਣੀ ਆ? 50 ਕਿਲੋਮੀਟਰ।
ਬਈ ਨਾ ਮਾਰੋ ਪੰਜਾਬ ਨੂੰ, ਦੁਰ ਸੀਸਾਂ ਨਾ ਲਓ ਪਬਲਿਕ ਦੀਆਂ, ਦੁਰ ਸੀਸਾਂ ਬੜੀਆਂ ਮਾੜੀਆਂ ਹੁੰਦੀਆਂ ਜੀ।
ਪ੍ਰਧਾਨ ਜੀ, ਕੱਲ ਤੁਹਾਡੀ ਡਿਮਾਂਡ ਤੇ ਚੀਫ ਸਾਹਿਬ ਨੂੰ ਆਏ ਨੇ ਨਾ।
ਨਹੀਂ, ਬਸ
ਨਹੀਂ, ਕੋਈ ਸਾਡਾ ਹੱਲ ਤਾਂ ਨਿਕਲੇ ਨਾ, ਜਿਹੜੀ ਅਸੀਂ ਗੱਲ ਕਹਿੰਦੇ ਆ।
ਦੇਖੋ, ਤੁਸੀਂ ਆਪਾਂ ਜਿਹੜਾ ਕਾਗਜ਼ ਆਪਾਂ ਸਾਈਨ ਕਰ ਲਿਆ, ਆਪਾਂ ਉਹਨਾਂ ਅਲਾਉ ਕੀਤਾ ਸੀ ਜਾਂ ਕੋਈ ਹੋਰ ਨਹੀਂ ਕਰਦੇ ਅਸੀਂ।
ਤੁਸੀਂ ਪ੍ਰਪੋਜ਼ਲ ਤਿਆਰ ਕਰਦੇ ਹੋ, ਜਦੋਂ ਵੀ ਆਪਾਂ ਕੋਈ ਪ੍ਰਪੋਜ਼ਲ ਤਿਆਰ ਕਰਨੀ ਹੈ, ਉਹਦੇ ਜੇ ਮੰਨ ਲਓ ਵੀ ਜਨਤਾ ਦੇ ਵਿੱਚ ਉਹਦੇ ਵਿੱਚ ਜਿਵੇਂ ਅੱਜ ਅਸੀਂ ਅੱਗੇ ਬੈਠੇ ਆ, ਸਾਨੂੰ ਮਜਬੂਰੀ ਬਸ ਬਹਿਣਾ ਪੈ ਰਿਹਾ, ਉਹਦਾ ਇੱਕ ਆਪਾਂ ਉਹਦੇ ਨਾਲ ਇੱਕ ਦੋ ਤਿੰਨ ਸਟੱਡੀਆਂ ਹੋਰ ਕਰਕੇ ਚੱਲਦੇ ਹਾਂ ਵੀ ਜੇ ਇੱਥੇ ਇਹ ਕਾਮਯਾਬ ਨਹੀਂ ਹੁੰਦੀ, ਆਪਾਂ ਆਹ ਕਰਾਂਗੇ। ਤੁਸੀਂ ਕੁਛ ਨਾ ਕੁਛ ਤਾਂ ਇਹਦੇ ਉੱਪਰ ਨਹੀਂ ਸਰ, ਉਹ ਤਾਂ ਦੇਖੋ, ਉਹਦਾ ਦੇਖੋ, ਮੇਰੀ ਗੱਲ ਨਾਲ ਫਿਰ ਤੁਹਾਨੂੰ ਕੌੜੀ ਲੱਗੂਗੀ।
ਅਸੀਂ ਤਿੰਨ ਤੁਹਾਨੂੰ ਦਿੱਤੇ ਸੀ।
ਉਹ ਤਾਂ ਕਿ ਛੋਟੇ ਛੋਟੇ ਲੋਲੀਪੌਪ ਦੇ ਦਿਓ ਸਾਨੂੰ ਵੀ ਆਪਾਂ ਮੂੰਹ 'ਚ ਪਾ ਲਓ, ਚੁੱਕੀ ਜਾਓ, ਉਹਦੇ ਉੱਪਰ ਕੁਝ ਨਹੀਂ ਹੈਗਾ। ਜੋ ਸਾਫ਼ ਗੱਲ ਹੈ, ਅਸੀਂ ਗੱਲ ਕਰ ਰਹੇ ਹਾਂ ਜੋ ਮੈਂ ਤੁਹਾਨੂੰ ਗੱਲ ਕਹਿ ਰਿਹਾ, ਤੁਸੀਂ ਇਹਨੂੰ ਕੰਕਰੀਟ ਪਾਉਣ ਤੋਂ ਬਿਨਾਂ ਕੁਝ ਹੋਰ ਸੋਚਿਆ ਸੀ? ਇਹਦੇ ਬਾਰੇ ਕੋਈ ਸੋਚਿਆ ਹੀ ਹੋਊਗਾ ਇਸ ਤੋਂ ਪਹਿਲਾਂ ਵੀ ਕਿਤੇ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਉਹ ਲੈ ਆਓ ਜੀ।
ਕੰਕਰੀਟ ਦੋ ਹੀ ਤਰ੍ਹਾਂ ਹੁੰਦੀ ਹੈ, ਜਾਂ ਤਾਂ ਇੱਟਾਂ ਦੀ ਲੱਗਦੀ ਹੈ ਜਾਂ ਪੱਥਰ ਦੀ ਲੱਗਦੀ ਹੈ ਜਾਂ ਕੰਕਰੀਟ ਲੱਗਦੀ ਹੈ।
ਸਰ, ਤੁਸੀਂ ਫਿਰ ਪੱਥਰ ਲਾ ਲਓ, ਸਾਨੂੰ ਬਖਸ਼ੋ ਸਰ, ਕਾਹਨੂੰ ਐਂ ਕਰਦੇ?
ਚੌਥੀ ਤੁਸੀਂ ਦੱਸ ਦਿਓ ਕੀ ਲਾਉਣਾ ਹੈ ਜੀ। ਇੱਥੇ ਤਾਂ ਸਰ ਜਿਹੜਾ ਟੈਂਡਰ ਲੱਗ ਚੁੱਕਿਆ, ਜਿਹੜੀ ਚੀਜ਼ ਸਰਕਾਰ ਨੇ ਬਣਾ ਕੇ ਵੇਚ ਚੁੱਕੀ ਹੈ ਨਾ, ਉਹ ਦੇਖੋ ਅਸੀਂ ਤਾਂ ਪੈਸੇ ਸਰੈਂਡਰ ਕਰ ਦਾਂਗੇ, ਤੁਸੀਂ ਜ਼ਿਆਦਾ ਪੈਸੇ ਦੇ ਦਿਓ। ਪਰ ਇਹਨੂੰ ਕਰਾ ਲਓ, ਤੁਹਾਡੀਆਂ ਸਾਰੀਆਂ ਆਸੇ-ਪਾਸੇ ਢਿੱਗਾਂ ਢਹਿ ਢਹਿ ਕੇ ਵਿੱਚ ਗਿਰ ਜਿਆ ਕਰਨੀ ਹੈ। ਔਰ ਤੁਸੀਂ ਜਿਹੜੀ ਨਹਿਰ ਕਹਿੰਦੇ ਨਾ 60 ਫੁੱਟ ਹੈ, ਜਦੋਂ ਪਾਣੀ ਭਰਨਾ ਉਹਨੇ, ਉਹ ਘੱਟੋ ਘੱਟ 200 150 ਫੁੱਟ ਚੌੜੀ ਹੋਈ ਸਾਰੀ ਜਿੱਦਾਂ ਹੈ ਵਿੱਚ ਤੁਹਾਡੀ ਜਿਹਨਾਂ ਦੀ ਜ਼ਮੀਨ ਪੈਂਦੀ ਨਾ ਨਾਲ, ਉਹ 6 ਮਹੀਨੇ ਬਾਅਦ ਸਾਡੇ ਉੱਤੇ ਕੱਪੜੇ ਪਾੜਨ ਆਇਆ ਕਿ ਸਾਡੀ ਜ਼ਮੀਨ।
ਹਾਂਜੀ। ਨਹੀਂ ਸਰ, ਅਸੀਂ ਨਹੀਂ।
ਅਸੀਂ ਨਹੀਂ ਆਉਂਦੇ ਜੀ।
200 ਵਿੱਚ 200 ਫੁੱਟ।
ਸਾਡੇ ਤੋਂ ਲਿਖਾ ਲਓ, ਜਿਵੇਂ ਤੁਸੀਂ ਲਿਖ ਕੇ ਦਿੰਦੇ ਹੋ, ਸਾਡੇ ਤੋਂ ਲਿਖਾ ਲਓ। ਜੇ ਸਾਡੇ ਇਲਾਕੇ ਦਾ ਕੋਈ ਬੰਦਾ ਆ ਜਾਵੇ, ਲਿਆਓ ਜਿੱਥੇ ਸਾਰੇ
ਸਾਡੀ ਯੂਨੀਅਨ ਦੀ ਆਓ ਜੀ।
ਸਾਰੇ ਸਰਪੰਚਾਂ ਤੋਂ ਸਾਈਨ ਕਰਵਾ ਦਿੰਦੇ ਆ ਜੀ। ਅਸੀਂ ਨਹੀਂ ਆਵਾਂਗੇ, ਉੱਜੜ ਜੇ ਸਾਡੀ ਜ਼ਮੀਨ ਉੱਜੜਦੀ ਆ। ਹੋਰ ਦੱਸੋ, ਤੁਸੀਂ ਨਹਿਰ ਕੱਚੀ ਰਹਿਣ ਦਿਓ।
ਤੁਸੀਂ ਨਹਿਰੇ ਕੱਚੀ ਰਹਿਣ ਦਿਓ।
ਜਿਵੇਂ ਤੁਸੀਂ ਲੈ ਕੇ ਦਿੰਦੇ ਹੋ ਗਾਰੰਟੀ, ਸਾਡੇ ਤੋਂ ਗਾਰੰਟੀ ਲੈ ਲਓ।
ਇਹਦੀ ਸਫਾਈ ਕਰਾ ਲਓ ਜੀ, ਬੈਸਟ ਆ ਮੇਰਾ ਖਿਆਲ ਆ।
ਦੇਖੋ, ਅਸੀਂ ਤੁਹਾਡਾ ਇੰਨਾ ਗੁੱਸਾ ਕੇ ਲੈਣਾ, ਮੈਂ ਤੇ ਚੀਫ ਸਾਹਿਬ ਨੂੰ 2 ਮਿੰਟ ਦਿਓ, ਅਸੀਂ ਚੀਫ ਸੈਕਟਰੀ ਸਾਹਿਬ ਨੂੰ ਕਰਦੇ, ਜੇ ਉਹ ਕਹਿਣਗੇ ਤੁਸੀਂ ਮੇਰੇ ਦਫ਼ਤਰ ਆ ਜਾਓ ਕੱਲ ਨੂੰ ਸਵੇਰੇ, ਤੁਸੀਂ ਰੈਡੀ ਹੋ ਉੱਥੇ ਮੀਟਿੰਗ ਕਰਨ?
ਨਹੀਂ, ਸਾਡੀ ਜਥੇਬੰਦੀ ਦਾ ਹੁਕਮ ਆ, ਜਿੱਥੇ ਮੀਟਿੰਗ ਆਪਦੇ ਇੱਥੇ ਕਰ ਸਕਦੇ ਆ, ਅਸੀਂ ਕਿਸੇ ਦੇ ਘਰੇ ਜਾ ਕੇ ਨਹੀਂ ਮੀਟਿੰਗ
ਦੇਖੋ, ਸਾਡੇ ਕੋਲ ਦੋ ਹੀ ਆਪਸ਼ਨ ਨੇ ਜੀ।
ਅੱਜ ਅਸੀਂ ਤੁਹਾਡੇ ਨਾਲ ਫਾਈਨਲ ਮੀਟਿੰਗ ਰੱਖੀ ਹੈ।
ਅੱਜ ਫਾਈਨਲ ਆਪਣੀ।
ਮੇਰੀ
ਤੁਸੀਂ ਵੀ ਆਪਣਾ ਡਿਸਾਈਡ ਕਰ ਲਓ, ਅਸੀਂ ਵੀ ਇੱਕ ਦੋ ਮਿੰਟ ਕਰ ਲਈਏ।
ਦੇਖੋ,
ਜੀ ਨਹੀਂ ਨਹੀਂ, ਇੱਥੇ ਹੀ ਆ ਅਸੀਂ, ਕਿਤੇ ਚੱਲਣੇ। ਮੈਂ ਤੁਸੀਂ ਆਪਣਾ
ਨਹੀਂ, ਲਾਸਟ ਗੱਲ ਹੈ। ਦੇਖੋ, ਜੇ ਤੁਸੀਂ ਪੈਸੇ ਨਹੀਂ ਵਰਤਦੇ, ਤੁਹਾਡੇ ਇਲਾਕੇ ਦੀ ਡਿਵੈਲਪਮੈਂਟ, ਅਸੀਂ ਸਰਕਾਰ ਤਾਂ ਇਹੀ ਕਹਿੰਦੀ ਨਾ ਡਿਵੈਲਪਮੈਂਟ ਹੁੰਦੀ ਹੈ, ਤੇ ਡਿਵੈਲਪਮੈਂਟ ਜੇ 2024 ਦਾ ਪੈਸਾ ਨਹੀਂ ਵਰਤਿਆ ਜਾਂਦਾ ਤੇ ਇਹ ਪੱਤਾ ਪਾੜ ਦੋ ਕਿ 2025 'ਚ ਕੋਈ ਟਿਊਬਵੈੱਲ, ਬੋਰਵੈੱਲ ਜਾਂ ਜਿਹੜੇ ਮੈਂ ਤੁਹਾਨੂੰ ਗੱਲਾਂ ਅੰਗਰੇਜ਼ੀ ਬੋਲ ਰਿਹਾ ਮੈਂ 1.5 ਘੰਟੇ ਤੋਂ, ਤਾਂ ਉੱਧਰ ਵੀ ਬੋਲ ਕੇ ਗਿਆ 12 ਘੰਟੇ, ਇਹ ਪੈਸਾ ਨਹੀਂ ਹੋਣਾ ਇਸ ਪ੍ਰੋਜੈਕਟ ਲਈ। ਮੈਂ ਘੁਮਾ ਫਿਰਾ ਸਕਦਾ, ਇੱਕ ਮਿੰਟ ਜੀ, ਇੱਕ ਮਿੰਟ, ਮੈਂ ਘੁਮਾ ਫਿਰਾ ਸਕਦਾ, ਇਹਦੀ ਤੋੜ ਮਰੋੜ ਕਰ ਸਕਦਾ ਕਿ ਇਹ ਪਿੰਡ ਨਹੀਂ, ਪਹਿਲਾਂ ਇਹ ਪਿੰਡ ਹੈ, ਇੱਥੇ ਬੋਰਵੈੱਲ ਨਹੀਂ ਜੀ, ਇੰਨਾ ਜੀ, ਇੰਨਾ ਮੋਰੀ ਨਹੀਂ ਕਰਨੀ, ਇੰਨੀ ਕਰ ਦਿਓ।
ਸਾਨੂੰ ਇਹਦੀ ਨਹੀਂ
ਮੇਰੇ ਹੱਥ 'ਚ ਉਹ ਹੈਗੀ ਹੈ, ਉਹ ਮੈਂ ਜਿੰਨੀ ਕਲਮ ਤੁਹਾਡੇ ਹੱਥ 'ਚ ਚੱਲ ਸਕੀ ਨਾ ਚਲਾਊਂਗਾ ਤੁਹਾਡੇ ਹੱਕ 'ਚ। ਪਰ ਜੇ ਤੁਸੀਂ ਇਹ ਪੈਸਾ ਵਾਪਸ ਮੋੜਤਾ ਤੇ ਅਗਲੇ ਜਿਹੜੇ ਤੁਸੀਂ ਆਪਾਂ ਗੱਲਾਂ ਕੀਤੀਆਂ, ਕਾਗਜ਼ ਬਣਾਏ, ਇਹਦੇ ਤੇ ਕੁਝ ਕੰਮ ਨਹੀਂ ਹੋਣਾ ਹੈ। ਇਹ ਤੁਸੀਂ ਸੋਚ ਵਿਚਾਰ ਕਰ ਲਿਓ ਆਪਣੀ। ਅਸੀਂ ਤਾਂ ਦੇਖੋ ਪੰਜਾਬ ਸਰਕਾਰ 'ਚ ਇੱਥੇ ਨਹੀਂ ਕੋਈ ਰੋੜੀ ਲਾਵਾਂਗੇ, ਕਿਤੇ ਹੋਰ ਲਾ ਕੇ ਲਾ ਦਾਂਗੇ।
ਵੀਰ ਜੀ, ਬਿਲਕੁਲ ਬਿਲਕੁਲ। ਸਾਡੀ
ਸਰਕਾਰ ਦਾ ਪੈਸਾ ਤੇ ਦੇਖੋ ਸਰਕਾਰ ਨੇ ਲਾ ਦੇਣਾ ਕਿਤੇ ਨਾ ਕਿਤੇ ਜਾਂ ਵਾਪਸ ਜਾਊਗਾ।
ਆਹ ਦੇਖੋ ਜੀ, ਅਸੀਂ ਕਹਿੰਦੇ ਆ ਵਾਪਸੀ ਕਰ ਦਿਓ, ਹੱਥ ਬੰਨ੍ਹ ਕੇ ਵਾਪਸ ਕਰ ਦਿਓ।
ਪਰ ਅੱਗੇ ਵਾਲੇ ਤੁਹਾਡੀਆਂ ਪੰਜ ਸਕੀਮਾਂ ਨੇ, ਹੋਰ ਜਿਹੜੀਆਂ ਮੈਂ ਤੁਹਾਨੂੰ ਲਿਖ ਕੇ ਦਿੱਤੀਆਂ ਨੇ, ਤੁਸੀਂ ਇਹ ਦੇਖੋ ਕਿ ਦੇਖੋ ਇੱਕ ਮਿੰਟ, 1300 ਫੁੱਟ ਕੁਛ ਨਹੀਂ ਹੁੰਦਾ ਹੈ।
ਨਾ ਜੀ, ਸਾਨੂੰ ਨਹੀਂ ਚਾਹੀਦੀਆਂ, ਸਾਨੂੰ ਨਹੀਂ ਚਾਹੀਦੀਆਂ। ਆਹ ਦੇਖੋ
ਮੈਂ ਤੁਹਾਨੂੰ ਪੰਜ ਸਕੀਮਾਂ ਲਿਖ ਕੇ ਦੇ ਰਿਹਾ, ਤਿੰਨ ਚੀਫ ਬੈਠੇ ਐ, ਐਸਸੀ ਸਾਹਿਬ ਪੜ੍ਹੇ ਲਿਖੇ ਬੰਦੇ, PhD ਕਰੀ ਹੋਈ ਹੈ, ਇਹਨਾਂ ਇੰਨੇ ਪੜ੍ਹੇ ਲਿਖੇ ਪੂਰਾ ਅਮਲਾ ਸ਼ਮਲਾ ਬੈਠਾ ਹੈ। ਅਸੀਂ ਹੱਥ ਜੋੜ ਰਹੇ ਹਾਂ ਇਨ ਦਾ ਇੰਟਰਸਟ ਆਫ ਸਟੇਟ ਕਿ ਪੰਜਾਬ ਦੀ ਭਲਾਈ ਹੋਵੇ, 12,000 ਤੋਂ 15,000 ਪਾਣੀ ਹੋ ਜੇ। ਉਹ 3000 ਪਾਣੀ ਤੁਸੀਂ, ਮੈਂ ਕਹਿੰਦਾ ਤੁਸੀਂ ਸਾਰਾ 3000 ਤੁਸੀਂ ਲੈ ਲਓ, ਤੁਸੀਂ 30 30 ਹਾਰਸ ਪਾਵਰ ਦੇ ਪੰਪ ਨਾ ਲਾਓ, ਤੁਸੀਂ 100 100 ਪਾਵਰ ਦੇ ਹਾਰਸ ਪਾਵਰ ਲਾਓ। ਮੈਂ ਵੀ ਕਿਸਾਨ ਦਾ ਪੁੱਤ ਹਾਂ, ਮੈਂ ਨਾ ਲਾਊ ਤਾਂ ਮੈਨੂੰ ਨੀਲ ਦਾਣੇ ਬਤਾ ਦਿਓ।
ਸਰ, ਬੇਨਤੀ ਪਤਾ ਕੀ ਹੈ?
ਤੁਸੀਂ 150 150 ਹਾਰਸ ਪਾਵਰ ਦੇ ਪੰਪ ਲਵਾ ਲਓ, ਮੈਂ ਕਿੱਥੇ ਮਨਾ ਕਰ ਰਿਹਾ ਤੁਹਾਨੂੰ?
ਸਰ, ਤੁਸੀਂ ਕਰ ਲਓ ਤੇ ਆਪਣੇ ਆਪ ਕਰਦੇ ਆ।
ਤੁਸੀਂ 10 ਮਿੰਟ ਲਾਓ, ਤੁਸੀਂ ਕਾਈਂਡਲੀ ਪੰਜਾਬ ਬਾਰੇ ਸੋਚੋ।
ਸੇਖੋਂ ਸਾਹਿਬ ਆਓ ਮਾੜਾ ਜਿਹਾ, ਤਿੰਨੇ ਆ ਜੀ ਆਪਾਂ ਸਾਰੇ।
ਅਸੀਂ ਵੀ 2 ਮਿੰਟ ਅਸੀਂ ਸੈਕਟਰੀ ਸਾਹਿਬ ਨੂੰ ਗੱਲ ਕਰ ਰਹੇ ਨੇ ਕਿ ਆਹ ਚੀਜ਼ ਹੈਗੀ।
ਇਹ ਦੇਖੋ ਬਾਤ ਹੈ।
ਅਸੀਂ ਮੈਂ ਮੈਂ ਪੁਲਿਸ ਵਾਲੇ ਦੀ ਚਾਹ ਮੈਂ ਪਹਿਲੇ ਸੈਕੰਡ ਫੇਜ਼ 'ਚ ਮੈਂ ਕਰਵਾ ਕੇ ਦਊਂਗਾ।
ਉਹ ਆ ਜਾ ਬੇਟਾ, ਆ ਜਾ, ਆ ਜਾ, ਆ ਜਾ ਬੇਟਾ।
ਦੇਖੋ, ਮੈਂ ਮੂੰਹ ਜ਼ਬਾਨੀ ਗੱਲ ਸਰਕਾਰ ਨਾਲ ਨਹੀਂ ਕਰਦਾ, ਸਰਕਾਰ ਮੁੱਕਰ ਜੇ ਕੱਲ੍ਹ ਨੂੰ, ਮੈਂ ਤੁਹਾਡੇ ਵਿੱਚ ਰਹਿਣਾ ਹੈ, ਤੁਹਾਡੇ 'ਚ ਵਿਚਰਨਾ ਮੈਂ ਰਿਟਨ ਆਰਡਰ ਲਏ ਆ, ਇਹਨਾਂ ਨੂੰ ਸਕਰੀਨਸ਼ਾਟ ਦੇ ਦਿੱਤਾ ਮੈਂ ਆਹ ਬੜਾ ਆਰਡਰ ਤੇਰੇ ਸੈਕਟਰੀ ਸਾਹਿਬ ਨੇ।
ਸਰ ਹਾਂ ਬਿਲਕੁਲ, ਦੇਖੋ ਅੱਜ ਸਰ ਦੇਖੋ ਮੇਰੀ ਇੱਕ ਬੇਨਤੀ ਸੁਣਿਓ, ਮੈਂ ਜਿਹੜੀ ਬੇਨਤੀ ਕਰਨ ਲੱਗਿਆ। ਚਲੋ ਅੱਜ ਠੀਕ ਹੈ ਵੀ ਅਸੀਂ ਸ਼ਹਿਰ ਦੇ ਐਮਸੀ ਬੈਠੇ ਨੇ, ਸਾਡੇ ਆਲੇ ਦੁਆਲੇ ਸਰਪੰਚ ਬੈਠੇ ਨੇ, ਅਸੀਂ ਇਹਨਾਂ ਨੂੰ ਸਲਾਹ ਕੀਤੀ, ਸਾਡੀ ਜਥੇਬੰਦੀ ਦਾ ਫੈਸਲਾ ਨਹੀਂ, ਅਸੀਂ ਤਾਂ ਫਿਰ ਵੀ ਨਹੀਂ ਆਖ ਜਾਈਦਾ 25 ਤੱਕ ਅਸੀਂ 25 ਹੱਕ ਵੀ ਅਸੀਂ ਨਹੀਂ ਕਰਨੀ।
ਸਾਡਾ ਅਸੀਂ ਸਿੱਧੂਪੁਰ ਜਥੇਬੰਦੀ ਅੱਜ ਵੀ ਵਿਰੋਧ ਚ ਹੈ ਵੀ ਨਹੀਂ ਪੱਕੀ ਹੋਣੀ ਚਾਹੀਦੀ, ਪਰ ਸ਼ਹਿਰ ਵਾਸੀਆਂ ਦੇ
ਚਲੋ ਜਦੋਂ ਇਹ
ਦੇਖੋ ਦੇਖੋ ਦੇਖੋ, ਇੰਜੀਨੀਅਰਿੰਗ ਨਾ, ਇੰਜੀਨੀਅਰਿੰਗ ਯੂਨੀਵਰਸਿਟੀ 'ਚ ਨਹੀਂ ਪੜ੍ਹਾਈ ਜਾਂਦੀ, ਇੰਜੀਨੀਅਰਿੰਗ ਕਿਸਾਨਾਂ ਕੋਲ ਹੁੰਦੀ ਹੈ।
ਐਮਸੀਆਂ ਦੇ ਕਹਿਣ ਤੇ
ਮੈਂ ਸਰ ਮੇਰੀ ਬੇਨਤੀ ਸੁਣ ਲਿਓ,
ਤੁਸੀਂ ਜੇ ਮੈਨੂੰ ਨਾ ਦੱਸਦੇ ਸ਼ਾਇਦ ਮੇਰੇ ਧਿਆਨ 'ਚ ਹੀ ਨਹੀਂ ਆਉਣਾ ਸੀ ਕਿ ਇਹ 'ਚ ਪਾਈਪਾਂ ਵੀ ਰੱਖੀਆਂ ਜਾ ਸਕਦੀਆਂ, ਪਾਣੀ ਅੰਦਰ ਜਾ ਸਕਦਾ।
ਮੇਰੀ ਹੁਣ ਮੇਰੀ ਬੇਨਤੀ ਸੁਣਿਓ ਸਰ।
Thank you, ਬਹੁਤ ਧੰਨਵਾਦ ਤੁਹਾਡਾ। ਇੰਜੀਨੀਅਰਿੰਗ ਕਿਸਾਨਾਂ ਕੋਲ ਹੁੰਦੀ ਹੈ, ਕਿਸਾਨਾਂ ਇੰਜੀਨੀਅਰਿੰਗ ਕਾਲਜ ਨਹੀਂ ਹੁੰਦੀ।
ਨਹੀਂ ਬਿਲਕੁਲ, ਮੈਂ ਹੁਣ ਮੇਰੀ ਬੇਨਤੀ ਸੁਣਿਓ ਸਰ, ਮੈਂ ਜਿਹੜੀ
ਕੰਮ ਤੁਸੀਂ ਦੱਸਣਾ ਸਾਨੂੰ ਕੀ ਕਰਨਾ ਹੈ।
ਜਿਹੜਾ ਆਪਾਂ ਸਾਈਡ ਪੱਕੀ ਕਰਨੀ ਆ
ਅਗਲਾ ਪ੍ਰੋਜੈਕਟ ਜਿਹੜਾ ਹੈ ਅਸੀਂ ਤੁਹਾਨੂੰ ਪੁੱਛ ਕੇ ਕਰਾਂਗੇ।
ਮੇਰੀ ਰਿਕੁਐਸਟ ਵੀ ਸੁਣ ਲਓ, ਠੀਕ ਹੈ? ਅੱਜ ਤੁਸੀਂ ਹੁਣ ਮੈਂ ਜਿਹੜੀ ਗੱਲ ਕਰ ਰਿਹਾ ਸੀ, ਸ਼ਹਿਰ ਦੇ ਐਮਸੀ ਬੈਠੇ, ਚਾਰ ਪੰਜ ਐਮਸੀ ਆਏ ਹੋਏ ਨੇ, ਆਲੇ ਦੁਆਲੇ ਪਿੰਡਾਂ ਦੇ ਸਰਪੰਚ ਆਏ ਨੇ, ਇਹਨਾਂ ਨੇ ਜੋ ਇਹਨਾਂ ਨਾਲ ਅਸੀਂ ਸਹਿਮਤੀ ਲਈ, ਇਹ ਕਹਿੰਦੇ ਚਲੋ ਆਪਾਂ ਨਾਲੇ ਟੈਸਟ ਹੋ ਜਾਊਗਾ, ਜਦੋਂ ਆਪਾਂ ਸਾਈਡਾਂ ਤੇ ਪਾਈਪਾਂ ਵੀ ਦੇ ਰਹੇ ਨੇ, ਆਪਾਂ ਨੂੰ ਆਉਣ ਵਾਲਾ ਸਟੈਪ ਦਾ ਪਤਾ ਲੱਗ ਜਾਊਗਾ ਵੀ ਆਪਾਂ ਨੂੰ ਇਹਦਾ ਨੁਕਸਾਨ ਕੀ ਹੈ।
ਨਹੀਂ, ਥੱਲੇ ਲੋਕ ਜਿੰਨਾ ਪਾਣੀ ਚੱਲੂਗਾ ਰੀਚਾਰਜਿੰਗ ਵਾਸਤੇ।
ਅਸੀਂ ਤੁਹਾਨੂੰ
ਟੈਸਟ ਟਰਾਈ ਕਰਕੇ ਦੇਖੋ।
ਟਰਾਇਲ
ਪਰ ਸਰ ਅਸੀਂ ਸਾਡੀ ਯੂਨੀਅਨ ਬਿਲਕੁਲ ਇਹਦੇ ਹੱਕ 'ਚ ਨਹੀਂ। ਅਸੀਂ ਇਹਨਾਂ ਦੇ ਕਹਿਣ ਤੇ ਇਹਨਾਂ ਨੂੰ ਮਨਜ਼ੂਰ ਹੈ, ਇਹਨਾਂ ਦਾ ਸ਼ਹਿਰ ਹੈ, ਠੀਕ ਹੈ, ਇਹਦੇ ਕਹਿਣ ਤੇ ਅਸੀਂ ਗੱਲਬਾਤ ਮੰਨੀ।
ਚਲੋ ਸਾਡੀ ਮੰਨੀ ਹੈ ਤੁਸੀਂ ਗੱਲ, thank you.
ਅਸੀਂ ਚਲੋ ਆਪਣਾ ਅਸੀਂ
ਤੁਸੀਂ ਪ੍ਰਧਾਨ ਸਾਹਿਬ ਆਪਣੇ ਜਿਹੜੇ ਕੰਮ ਚੰਗੇ ਕੰਮ ਨੇ ਨਾ ਪਾਣੀ ਵਾਲੇ, ਉਹ ਲਵਾਓ ਸਾਡੇ ਤੋਂ, ਦਾ ਕੰਮ ਕਰੀਏ, ਹੋ ਸਕਦਾ ਅਸੀਂ ਤੁਹਾਡੇ ਤੋਂ ਫੰਡਿੰਗ ਦੇ ਦਈਏ ਤੁਹਾਨੂੰ।
ਨਹੀਂ, ਅਸੀਂ ਭਾਈਚਾਰਕ ਸਾਂਝ ਨਹੀਂ ਨਾ ਖਰਾਬ ਕਰਨੀ ਜੀ ਕਿਸੇ ਨਾਲ, ਨਾ ਤੁਹਾਡੇ ਨਾਲ ਕਰੀਏ ਨਾ ਸ਼ਹਿਰ ਨਾਲ ਕਰੀਏ।
ਹੁਣ ਇਹਦਾ ਸਰ, ਤੁਸੀਂ ਇਸ ਸਾਲ ਟ੍ਰਾਇਲ ਤੋਂ ਬਾਅਦ 'ਚ ਇਹਦੇ ਜਿਹੜੇ ਡਿਸਐਡਵਾਂਟੇਜਸ ਹੋਣਗੇ ਜਾਂ ਇਹਦੇ ਜਿਹੜੇ ਲੋ ਪੁਆਇੰਟਸ ਹੋਣਗੇ, ਉਹਨੂੰ ਤੁਸੀਂ ਧਿਆਨ ਦੇ ਵਿੱਚ ਰੱਖ ਕੇ
ਇੱਕ ਮਿੰਟ, ਇੱਕ ਮਿੰਟ, ਆਪਾਂ ਗੱਲ ਜਿਹੜੀ ਕਰਨੀ ਆ, ਮੇਨ ਗੱਲ ਕਰਨ ਵਾਲੀ ਮੈਂ ਸਰ, ਮੇਰੀ ਬੇਨਤੀ ਇੱਕ ਤਾਂ ਸਾਨੂੰ ਇਹ ਦੱਸ ਹਾਂਜੀ।
ਉਹ ਕੱਲਾ ਕੱਲਾ ਬੋਲ ਕੇ ਯਾਰ।
ਜਿਹੜਾ ਇਹ ਆਪਣਾ ਹੁਣ ਜਿਹੜਾ ਆਪਾਂ ਪੱਕਾ ਕਰਨ ਜਾ ਰਹੇ, ਕਿੱਥੋਂ ਤੱਕ ਹੈਗਾ? ਦੇਖੋ, ਲਿਖਤੀ ਤੁਸੀਂ ਸਾਨੂੰ
ਫਾਟਕਾਂ ਤੋਂ ਲੈ ਕੇ
ਉੱਥੇ ਤੱਕ ਹੈਗਾ। ਪਰ ਸਰ, ਇੱਕ ਬੇਨਤੀ ਸਾਡੀ ਇੱਕ ਬੇਨਤੀ ਮੈਂ ਹੋਰ ਜਿਹੜੀ ਕਰਨ ਚੱਲੇ ਆ, ਤੁਸੀਂ ਸਾਨੂੰ ਦੱਸਤਾ ਵੀ ਤੁਹਾਨੂੰ ਪਹਿਲ ਦੇ ਆਧਾਰ ਤੇ ਅਸੀਂ ਲਿਫਟ ਪੰਪ ਸਾਰੀਆਂ ਜੋ ਕੁਝ ਤੁਸੀਂ ਆਪਣਾ ਪੀਣ ਵਾਲਾ ਪਾਣੀ ਜਿਸ ਤਰ੍ਹਾਂ ਵੀ ਆਪਣਾ ਆਪਾਂ ਕਰ ਰਹੇ ਆ, ਇਹ ਨਾ ਹੋਏ ਅੱਜ ਆਪਾਂ ਟੇਬਲ ਟਾਕ ਕਰਕੇ ਅਸੀਂ ਉੱਠ ਕੇ ਚਲੇ ਜਾਈਏ, ਤੁਹਾਨੂੰ ਅਸੀਂ ਵੀ ਕੁਝ ਨਹੀਂ ਕਰਦੇ, ਪਰ ਕੱਲ ਨੂੰ ਇਹ ਨਾ ਹੋਵੇ ਸਾਨੂੰ ਮਗਰੋਂ ਦਫ਼ਤਰਾਂ ਦੇ ਗੇੜੇ ਕੱਢਣੇ ਪੈਣ, ਉਸ ਤੋਂ ਬਾਅਦ ਫਿਰ
ਹੋਰ ਨਹੀਂ ਹੋਏਗਾ।
ਇੱਕ ਮਿੰਟ, ਮੈਂ ਕਲੀਅਰ ਕਰ ਦਿੰਦਾ, ਸੁਣੋ ਮੇਰੀ ਗੱਲ।
ਹਾਂ, ਜੀ।
ਸਾਡੇ ਐਕਸੀਅਨ ਸਾਹਿਬ ਦਾ ਨੰਬਰ ਹੈਗਾ, ਤੁਹਾਨੂੰ ਕਿਸੇ ਨੂੰ ਆਉਣ ਦੀ ਲੋੜ ਨਹੀਂ, ਸਾਡਾ ਸਟਾਫ ਤੁਹਾਨੂੰ ਆਪ ਕੰਟੈਕਟ ਕਰੂਗਾ।
ਬਸ ਠੀਕ ਹੈ।
ਚਲੋ।
ਨਹੀਂ ਕਰੂਗਾ, ਮੇਰਾ ਨੰਬਰ ਲੈ ਲਓ।
ਨੰਬਰ ਦੇ ਦਿਓ।
ਨੰਬਰ ਦੇ ਦਿਓ ਸਰ, ਨੰਬਰ ਦੇ ਦਿਓ।
ਮੈਂ ਤਾਂ ਦੇਖੋ, ਮੈਂ ਤਾਂ ਤੁਹਾਡੇ ਤੁਸੀਂ ਹੁਕਮ ਲਾਇਆ ਜਿਹਦੇ
ਮੇਰਾ ਨੰਬਰ
ਨਹੀਂ, ਹੁਕਮ ਨਹੀਂ, ਅਸੀਂ ਤਾਂ
ਮੈਂ ਕਿਹਾ ਜੀ ਕੰਮ ਕਰਨਾ ਹੈ।
ਇਹਨਾਂ ਦੀ ਨਾ
ਮੇਰਾ ਨੰਬਰ ਨੋਟ ਕਰ ਲਓ, 977।
ਇੱਕ ਮਿੰਟ ਯਾਰ, ਉਹ ਵੀਰੇ, 2 ਮਿੰਟ ਸਾਇਲੈਂਟ ਕਰੋ, ਨੰਬਰ
ਇੱਕ ਮਿੰਟ, ਇੱਕ ਮਿੰਟ।
ਇੱਕ ਚਲੋ ਸਰ ਆਪਾਂ ਸਰ, ਇੱਕ ਨਾ
977।
977।
ਦੁਬਾਰਾ ਫਿਰ 977।
977।
64।
ਸਰ, ਇੱਕ ਤੁਸੀਂ ਦੋਰਾਹੇ ਘਾਟ ਦੇਣ ਜਾਓ, ਤੁਹਾਨੂੰ ਪਤਾ ਲੱਗਿਆ।
ਸ਼ੁਭ ਨਾਮ ਜੀ?
ਮੇਰਾ ਨਾਮ ਸ਼ੇਰ ਸਿੰਘ ਹੈ, ਚੀਫ ਇੰਜੀਨੀਅਰ ਕਨਾਲ ਦਾ ਚਾਰਜ।
ਸਰ, ਅਸੀਂ ਨਹੀਂ ਚਾਹੁੰਦੇ ਦੋ।
ਮੈਂ ਐਕਚੁਅਲੀ ਛੁੱਟੀ ਤੇ ਸੀਗਾ 20 22 ਦਿਨ, ਠੀਕ ਹੈ ਜੀ, ਮੈਨੂੰ ਪਤਾ ਨਹੀਂ ਸੀਗਾ ਵੀ ਕੀ ਡਿਵੈਲਪਮੈਂਟ
ਤੁਸੀਂ ਤੁਸੀਂ ਉੱਥੇ ਜਿਹੜਾ ਪੁਆਇੰਟ ਦੇਣਾ, ਜਿਹੜਾ ਕਾਰਨ ਕੀ ਹੈ, ਸਾਡੇ ਨਹਿਰ ਦਾ ਪਾਣੀ ਕਦੀ ਕੋਈ ਪੂਜਾ ਆ ਗਈ, ਕਦੀ ਕੋਈ ਪੂਜਾ ਆ ਗਈ, ਆਪਣਾ ਬਹੁਤ ਗੰਦਾ ਆ ਜਾਂਦਾ, ਉਹ ਚੀਜ਼ ਬੰਦ ਹੋ ਗਈ।
ਤੇ ਚੀਫ ਸਾਹਿਬ
ਜੇ ਤੁਸੀਂ ਹੁਣ ਕਰਨੀ ਜਾ ਰਹੇ ਹੋ।
ਤੁਸੀਂ ਮਤਾ ਪਵਾ ਦਿਓ, ਮਤਾ ਪਵਾ ਦਿਓ ਪਿੰਡ ਦਾ, ਅਸੀਂ ਉਹਨੂੰ ਕੈਂਸਲ ਕਰ ਦਿੰਦੇ, ਮਤਾ ਪਵਾ ਦਿਓ।
ਉਹ ਤਾਂ ਮਿਲਟਰੀ ਵਾਲੇ ਕਹਿ ਰਹੇ ਸੀਗੇ, ਮਿਲਟਰੀ ਵਾਲੇ ਕਹਿੰਦੇ ਸਾਡੇ
ਸਰ, ਮਿਲਟਰੀ ਨੂੰ 400 ਕਿੱਲਾ ਤੁਸੀਂ ਦੇ ਤਾਂ ਦਿੱਤੀ, ਉੱਪਰ ਤੋਂ ਪਰਲੇ ਪਾਸੇ ਉਹਨੇ ਨੂੰ ਕੀ ਕਰਾਉਣਾ ਇੱਥੇ ਤੁਸੀਂ?
ਮਿਲਟਰੀ ਦਾ ਚੱਲਦਾ ਨਹੀਂ, ਨਹੀਂ ਉਹਦਾ ਚੱਲਦੀ ਹੈ, ਟ੍ਰੇਨਿੰਗ ਕਰਕੇ ਨਾ
ਮਿਲਟਰੀ ਨੰਬਰ ਹੋ ਗਿਆ ਤੇਜ਼ ਦੀ ਰੱਖਿਆ
ਮੈਂ ਕਿਹਾ ਜੀ, ਠੇਕੇ ਦੀ ਆ।
ਨਹੀਂ ਜੀ, ਦੇਖੋ, ਤੁਸੀਂ ਮਤਾ ਪਾ ਦਿਓ, ਅਸੀਂ ਆਰਮੀ ਨੂੰ ਕਨਵੇ ਕਰਾਂਗੇ, ਅਸੀਂ ਆਪਣੇ ਆਪ ਨਹੀਂ ਕਰਦੇ।
ਅਸੀਂ ਆਰਮੀ ਦੇ ਖਿਲਾਫ ਆ ਹੀ ਨਹੀਂ ਸਕਦੇ ਮਤਾ।
ਇਹ ਜਿਹੜਾ ਪਾਣੀ ਆ, ਇਹ ਨਹਿਰ ਦਾ ਪਾਣੀ ਅੱਗੇ ਲੋਕ ਪੀਂਦੇ ਨੇ। ਜਦੋਂ ਇਹ ਮਤਲਬ ਅਸੀਂ ਇਹ ਨਹੀਂ ਕਿਤੇ ਕਿਸੇ ਦੀ ਆਸਥਾ ਦੇ ਖਿਲਾਫ ਨਹੀਂ ਬੋਲਦੇ ਹੈਗੇ, ਅਸੀਂ ਹਰੇਕ ਦੀ ਹਰੇਕ ਆਪੋ ਆਪਣੇ ਧਰਮ ਦੇ ਵਿੱਚ ਆਸਥਾ, ਪਰ ਜਦੋਂ ਇੱਥੇ ਆ ਕੇ ਉਹ ਗੰਦ ਪੈਂਦਾ, ਉਦੋਂ ਉਸ ਆਪਣੇ ਲੋਕਾਂ ਨੇ ਪਾਣੀ ਪੀਣਾ ਵੀ ਉੱਥੇ ਤੁਸੀਂ ਵਿਭਾਗੀ ਤੌਰ ਤੇ ਕੋਈ ਨਾ ਕੋਈ
ਇਹ ਤੁਹਾਡਾ ਪੁਆਇੰਟ ਅਸੀਂ ਨੋਟ ਕਰ ਲਿਆ। ਤੁਸੀਂ ਮੈਨੂੰ ਦੱਸੋ, ਜਦੋਂ ਮੋਟਰ ਚੱਲੀ, ਮੈਨੂੰ ਫੋਨ ਕੌਣ ਕਰੂਗਾ ਵੀ ਚੱਲ ਗਈ ਮੋਟਰ ਅੱਜ ਚੱਲੀ?
ਸਰ, ਇਹਦਾ ਪਾਣੀ ਵੀ ਆਇਆ ਨਹੀਂ ਨਹੀਂ, ਪਾਣੀ
ਵਾਲਾ ਬੰਦਾ ਹੈ। ਉਹ ਪਾਣੀ ਫੋਕੀ ਤੇ ਚੱਲ ਹੀ ਸਕਦੀ ਹੈ ਮੋਟਰ ਦਾ।
ਗੁਰਦਾਸ ਸਿੰਘ ਜੀ ਕਰ
ਨੰਬਰ ਨੋਟ ਕਰੋ, 98150।
ਇਹ ਰਾਮਪੁਰ ਦੇ ਵਿੱਚ
ਨਹਿਰ ਤੋਂ
ਇਹ 3-4 ਵਜੇ ਤੱਕ ਨਾ ਚੀਫ ਖੜਾ ਹੋਏਗਾ ਉਹਨਾਂ ਦਾ ਉੱਥੇ।
ਠੀਕ ਹੈ ਜੀ, ਮੈਂ 98 150।
ਖਾਲੀ ਖਾਲੀ ਨਾ ਇੱਕ ਵਾਰੀ ਮਾਰ ਕੇ ਸ਼ਿਕਾਰਾ ਬਣਾ ਕੇ ਵੀਡੀਓ ਬਣਾ ਕੇ ਮੈਂ ਸਾਹਮਣੇ ਬਣਾਉਣੀ ਹੈ।
ਸਰ, ਮੇਰੀ ਇੱਕ ਹੋਰ ਗੱਲ।
ਸਰ, ਤੁਸੀਂ ਆਪਣਾ